ਦੋ ਸੌ ਅਠੱਤੀ ਤਿੰਨ ਸੌ ਚੌਵੀ ਬਟਾ ਚਾਰ ਤਿੰਨ ਸੌ ਸੈਂਤੀ ਚਾਰ ਇਹ ਦਰਜ ਕੀਤਾ ਗਿਆ ਉਹਨਾਂ ਦੋਸ਼ੀਆਂ ਦੇ ਖਿਲਾਫ। ਚਾਰ ਦੋਸ਼ੀ ਬਾਈ ਨੇਮ ਨਾਮਜ਼ਦ ਹੈ, ਸੱਤ ਅੱਠ ਅਣਪਛਾਤੇ ਦੋਸ਼ੀ ਹੈ। ਸ਼ਾਇਦ ਇੱਕ ਅੱਧੇ ਦੀ ਮੈਨੂੰ ਪਤਾ ਲੱਗਾ ਕਿ ਕੋਈ ਬੇਲ ਹੋਈ ਹੈ। ਬਾਕੀ ਜਿਹੜੇ ਦੋਸ਼ੀ ਆ, ਉਹ ਸ਼ਰੇਆਮ ਜਿਹੜੇ ਆ, ਉਹ ਅਜੇ ਵੀ ਧੱਕੇਸ਼ਾਹੀ ਕਰ ਰਹੇ ਔਰ ਦਬਾਅ ਬਣਾ ਰਹੇ ਰਾਜੀਨਾਮਾ ਕਰਨ ਦਾ ਬਾਬਾ ਜੀ ਦੇ ਉੱਤੇ। ਔਰ ਸਾਡੇ ਕੋਲ ਉਹਦੇ ਕੋਲ ਪੁਖਤਾ ਸਬੂਤ ਹੈ, ਉਸ ਦੋਸ਼ੀਆਂ ਦੇ ਖਿਲਾਫ ਅੱਠ ਮੁਕੱਦਮੇ ਪਹਿਲਾਂ ਵੀ ਦਰਜ ਹੈ, ਜਿਨ੍ਹਾਂ ਦੇ ਖਿਲਾਫ ਆਰਮਜ਼ ਐਕਟ ਪੱਚੀ ਚੁਰੰਜਾ ਉਨਾਹਠ ਦੇ, ਐਨਡੀਪੀਐਸ ਦੇ, ਤਿੰਨ ਸੌ ਸੱਤ ਦੇ ਬਹੁਤ ਸਾਰੇ ਮੁਕੱਦਮੇ ਦਰਜ ਆ। ਸਾਡੇ ਕੋਲ ਤਸਵੀਰਾਂ ਵੀ ਅਸੀਂ ਦਿਖਾ ਸਕਦੇ ਹਾਂ ਉਹਨਾਂ ਦੀਆਂ ਗੋਲੀਆਂ ਚਲਾਉਂਦਿਆਂ ਦੀਆਂ। ਸਾਡੇ ਕੋਲ ਇਸ ਟਾਈਮ ਮੌਜੂਦ ਆ, ਮੀਡੀਆ ਨੂੰ ਅਸੀਂ ਦੇ ਸਕਦੇ ਹਾਂ ਉਹ ਤਸਵੀਰਾਂ, ਜਿਹਦੇ ਵਿੱਚ ਪੰਜ ਪੰਜ ਸੱਤ ਸੱਤ ਪਿਸਤੌਲ, ਰਫਲਾਂ ਉਹਨਾਂ ਦੇ ਕੋਲ ਫੜੀਆਂ ਹੋਈਆਂ ਔਰ ਦੋਸ਼ੀ ਸ਼ਰੇਆਮ ਗੁੰਡਾਗਰਦੀ ਕਰ ਰਹੇ ਆ ਔਰ ਪੂਰੇ ਪੰਜਾਬ 'ਚ ਕਰ ਰਹੇ ਆ, ਇੱਥੇ ਨਹੀਂ ਇਕੱਲੇ ਕਰ ਰਹੇ। ਜਿਨ੍ਹਾਂ ਦੇ ਉੱਤੇ ਅੱਠ ਮੁਕੱਦਮੇ ਦਰਜ ਹੋ ਰਹੇ ਆ, ਕਿਤੇ ਵਾਕਰ ਬੋਰਡ ਦੀ ਜਗ੍ਹਾ ਹੜੱਪ ਕਰ ਰਹੇ ਆ। ਇਹ ਭੂ ਮਾਫੀਆ ਗਰੁੱਪ ਹੈ। ਮੈਨੂੰ ਲੱਗਦਾ ਕਿ ਇਹਨਾਂ ਦੀ ਵੀ ਕਿਤੇ ਮਿਲੀ ਭੁਗਤ ਹੋ ਸਕਦਾ, ਜਿੱਥੇ ਸਿਆਸੀ ਲੋਕਾਂ ਦੇ ਨਾਲ ਹੈ, ਪ੍ਰਸ਼ਾਸਨ ਨਾਲ ਵੀ ਹੋ ਸਕਦੀ ਹੈ। ਸਰਕਾਰ ਦੇ ਪ੍ਰਸ਼ਾਸਨ ਦੇ ਨੱਕ ਹੇਠ ਇਹ ਲੋਕ ਸ਼ਰੇਆਮ ਗੁੰਡਾਗਰਦੀ ਕਰ ਰਹੇ ਆ, ਪਰ ਸਰਕਾਰ ਜਿਹੜੀ ਉਹ ਅੱਖਾਂ ਮੀਟ ਕੇ ਬੈਠੀ ਹੈ। ਪਿਛਲੇ ਦਿਨ ਅਸੀਂ ਏਡੀਜੀਪੀ ਸਾਹਿਬ ਲਾਅ ਐਂਡ ਆਰਡਰ ਨੂੰ ਮਿਲੇ ਸੀ, ਇਸ ਸੰਬੰਧੀ ਇਹਨਾਂ ਦੀ ਸ਼ਿਕਾਇਤ ਕੀਤੀ ਸੀਗੀ, ਪਰ ਅਜੇ ਤੱਕ ਕੋਈ ਵੀ ਅਸਰ ਨਹੀਂ ਹੋਇਆ। ਇਸ ਤੋਂ ਇਲਾਵਾ ਇੱਕ ਮੁਕੱਦਮਾ ਨੰਬਰ ਬੱਤੀ ਥਾਣਾ ਲੋਹੀਆਂ ਦੇ ਵਿੱਚ ਦਰਜ ਹੋਇਆ, ਉਹ ਵੀ ਜਲੰਧਰ ਦਿਹਾਤੀ ਦਾ ਹੈ। ਪਿੰਡ ਜਮਸ਼ੇਰ ਥਾਣਾ ਲੋਹੀਆਂ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਗਰੀਬ ਪਰਿਵਾਰਾਂ ਦੇ ਲਗਭਗ ਚਾਲੀ ਪੰਤਾਲੀ ਘਰ ਜਿਹੜੇ ਆ, ਦੋ ਦੋ ਮਰਲੇ ਉਹਨਾਂ ਨੂੰ ਸ- ਕੋਈ ਪੰਚਾਇਤੀ ਜਗ੍ਹਾ ਮਿਲੀ ਸੀ ਰੂੜੀਆਂ ਢੋਣ ਵਾਸਤੇ, ਸੁੱਟਣ ਵਾਸਤੇ ਢੇਰਾਂ ਦੀ। ਦੂਸਰੇ ਪਿੰਡ ਤੋਂ ਇੱਕ ਧਨਾਢ ਵਿਅਕਤੀ ਸਾਬੂਵਾਲ ਪਿੰਡ ਤੋਂ ਆਣ ਕੇ ਪਹਿਲਾਂ ਤਾਂ ਛੱਪੜ ਤੇ ਕਬਜ਼ਾ ਕਰ ਗਿਆ, ਫਿਰ ਉਹਨਾਂ ਦੀ ਉਹ ਢੇਰਾਂ ਵਾਲੀਆਂ ਰੂੜੀਆਂ ਦੇ ਉੱਤੇ ਕਬਜ਼ਾ ਕਰਨ ਵਾਸਤੇ ਉਹ ਆਇਆ। ਇੱਥੇ ਹੀ ਬਸ ਨਹੀਂ, ਉਹਨੇ ਕਬਜ਼ਾ ਵੀ ਕਰ ਲਿਆ ਔਰ ਝੂਠਾ ਉੱਥੋਂ ਦੇ ਕਿਸੇ ਸਿਆਸੀ ਲੀਡਰ ਦੀ ਅਪਰੋਚ ਦੇ ਕਾਰਨ ਬਿਲਕੁਲ ਝੂਠਾ ਪਰਚਾ ਜਿਹੜਾ ਉਹਨਾਂ ਗਰੀਬਾਂ ਦੇ ਉੱਤੇ ਕਰ ਦਿੱਤਾ ਕਿ ਸਾਡੀ ਮੋਟਰ ਚੋਰੀ ਕਰ ਲਈ ਇਹਨਾਂ ਨੇ, ਤਾਰਾਂ ਚੋਰੀ ਕਰ ਲਈਆਂ, ਸਾਡੀ ਮੋਟਰ ਢਾਹਤੀ, ਜਦੋਂ ਕਿ ਪਿਛਲੇ ਪੰਜਾਹ ਸਾਲ ਤੱਕ ਉੱਥੇ ਨਾ ਕੋਈ ਮੋਟਰ ਸੀ, ਨਾ ਕੋਈ ਤਾਰ ਸੀ, ਨਾ ਕੋਈ ਫਸਲ ਬੀਜਦਾ ਸੀ। ਉਹ ਆਮ ਜ਼ਮੀਨ ਦੇ ਨਾਲੋਂ ਤਿੰਨ ਫੁੱਟ ਜਗ੍ਹਾ ਉੱਚੀ ਆ, ਮੈਂ ਮੌਕਾ ਦੇਖਿਆ, ਜਿਹਦੇ ਵਿੱਚ ਰੂੜੀਆਂ ਸੁੱਟੀਆਂ ਹੋਈਆਂ, ਬੂਝੇ ਦੱਬ ਕਾਈ ਆ, ਰੁੱਖ ਕਈ ਕੁਛ ਉੱਗਾ ਹੋਇਆ, ਭੰਗ ਵਗੈਰਾ। ਉਹ ਵਾਹੀਯੋਗ ਜ਼ਮੀਨ ਨਹੀਂ, ਨਾ ਹੀ ਉੱਥੇ ਕਦੀ ਕੋਈ ਮੋਟਰ ਲੱਗੀ, ਨਾ ਕੋਈ ਤਾਰ ਸੀ।